ਸਤਿਨਾਮ। ਧੰਨ ਵਾਹਿਗੁਰੂ ਸਾਹਿਬ ਜੀ। ਭਾਦੋਇ ਭਰਮ ਭੁਲਾਣੀਆਂ, ਦੂਜੈ ਲੱਗਾ ਹੇਤ। ਲੱਖ ਸਿਗਾਰ ਬਣਾਇਆ, ਕਾਰਜ ਨਾਹੀ ਕੇਤ। ਜਿਤ ਦਿਨ ਦੇਹ ਬਿਨਸਸੀ, ਤਿਤ ਵੇਲੇ ਕਹਿਸਨ ਪ੍ਰੇਤ। ਪਕੜ ਚਲਾਇਣ ਦੂਤ ਜਮਾ, ਕਿਸੈ ਨਾ ਦੇਨੀ ਭੇਤ। ਛੱਡ ਖੜੋਤੈ ਖਿਨੈ ਮਾਹੇ, ਜਿਨ ਸਿਉ ਲੱਗਾ ਹੇਤ। ਹੱਥ ਮਰੋੜੈ ਤਨ ਕਪੈ, ਸਿਆਹ ਹੁਆ ਸੇਤ। ਜੇਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਨਾਨਕ ਪ੍ਰਭ ਸਰਣਾਗਤੀ, ਚਰਨ ਬੋਹਿਥ ਪ੍ਰਭ ਦੇਤ। ਸੇ ਭਾਦੋਇ ਨਰਕ ਨ ਪਾਈਐ, ਗੁਰ ਰਖਣ ਵਾਲਾ ਹੇਤ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਦੋ ਜਹਾਨਾਂ ਦੇ ਵਾਲੀ, ਸਰਬ ਕਾਇਨਾਤ ਦੇ ਮਾਲਕ, ਲੋਕ ਤੇ ਪਰਲੋਕ ਦੇ ਰਾਖੇ, ਚਵਰ ਛਤਰ ਤਖਤ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਅੰਦਰ ਸੁਭਾਏ ਮਾਨ ਜੁੜ ਬੈਠੇ ਸਤ ਸੰਗੀ ਜਨੋ, ਆਪ ਜੀ ਵੱਡੇ ਭਾਗਾਂ ਵਾਲੇ ਹੋ ਕਿ ਭਾਦੋਂ ਮਹੀਨੇ ਦੀ ਸੰਗਰਾਂਦ ਦਾ ਦਿਨ ਮਨਾਉਣ ਦਾ ਸੁਭਾਗ ਆਪ ਜੀ ਨੂੰ ਪ੍ਰਾਪਤ ਹੋਇਆ ਹੈ। ਆਓ ਜੀ, ਆਪਣੇ ਮਨ ਦੀਆਂ ਸੁਰਤੀਆਂ ਬਿਰਤੀਆਂ ਨੂੰ ਕਰੋ ਇਕਾਗਰ, ਰਸਨਾ ਨੂੰ ਕਰੋ ਪਵਿੱਤਰ ਔਰ ਫਤਿਹ ਦੀ ਸਾਂਝ ਪਾਓ। ਬੜੇ ਅਦਬ ਤੇ ਸਤਿਕਾਰ ਦੇ ਨਾਲ ਪ੍ਰਵਾਨ ਕਰੋ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਸ਼ਬਦ ਭਾਦੋਂ ਮਹੀਨੇ ਦੇ ਪਰਥਾਏ ਆਪ ਜੀ ਨੇ ਸਰਵਣ ਕੀਤਾ ਹੈ, ਇਸ ਸ਼ਬਦ ਨੂੰ ਪੰਚਮ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਮਹਾਰਾਜ ਸਤਿਗੁਰੂ ਜੀ ਆਪਣੀ ਮੁਬਾਰਕ ਰਸਨਾ ਚ ਉਚਾਰਨ ਕਰਦੇ ਹੈ। ਪਾਤਸ਼ਾਹ ਮਹਾਰਾਜ ਨੇ ਸੰਸਾਰ ਦੇ ਕਲਯੁਗੀ ਜੀਵ ਨੂੰ ਉਸ ਪਰਮੇਸ਼ਰ ਦੇ ਦੱਸੇ ਮਾਰਗ ਤੇ ਚੱਲਣ ਦੀ ਜੁਗਤ ਦਰਸਾਈ ਹੈ ਕਿ ਕਿਸ ਢੰਗ ਦੇ ਨਾਲ ਤੂੰ ਉਸ ਪਰਮੇਸ਼ਰ ਦੇ ਚਰਨਾਂ ਨਾਲ ਜੁੜ ਕੇ ਇਸ ਭਵ ਸਾਗਰ ਸੰਸਾਰ ਤੋਂ ਪਾਰ ਹੋ ਸਕਦਾ ਹੈ। ਪਾਤਸ਼ਾਹ ਮਹਾਰਾਜ ਨੇ 12 ਮਾਹ ਮਾਝ ਦੇ ਅੰਦਰ 12 ਮਹੀਨਿਆਂ ਦਾ ਵਰਣਨ ਕੀਤਾ ਹੈ। ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਭਾਦੋਂ ਮਹੀਨੇ ਦੇ ਪਰਥਾਏ ਉਚਾਰਨ ਕਰਕੇ ਸਮਝਾਇਆ ਹੈ। ਪਾਤਸ਼ਾਹ ਮਹਾਰਾਜ ਕਹਿੰਦੇ ਨੇ, ਭਾਦੋਏ ਭਰਮ ਭੁਲਾਣੀਆਂ ਦੂਜੈ ਲਗਾ ਹੇਤ। ਸਤਿਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਨੇ, ਜਿਵੇਂ ਭਾਦੋਂ ਦੇ ਮਹੀਨੇ ਅੰਦਰ ਅੱਤ ਦੀ ਗਰਮੀ ਪੈਂਦੀ ਹੈ, ਉਹ ਗਰਮੀ ਦੇ ਤਰਾਟਕੇ ਤੋਂ ਦੁਖੀ ਹੋਇਆ ਜਿਹੜਾ ਸੰਸਾਰੀ ਜੀਵ ਹੈ, ਦਿਨ ਰਾਤ ਘਬਰਾਉਂਦਾ ਹੈ, ਉਹਦਾ ਮਨ ਕਾਹਲਾ ਪੈਣ ਲੱਗ ਜਾਂਦਾ ਹੈ। ਦੂਜਾ ਲੱਗਾ ਹੇਤ, ਇਸੇ ਤਰ੍ਹਾਂ ਪਰਮੇਸ਼ਰ ਦੇ ਨਾਮ ਦੇ ਨਾਲੋਂ ਟੁੱਟਿਆ ਹੋਇਆ ਜੀਵ ਉਹ ਪਰਮੇਸ਼ਰ ਦੇ ਮਾਰਗ ਤੋਂ ਖੁੰਝ ਜਾਂਦਾ ਹੈ ਤੇ ਉਹਦਾ ਜਿਹੜਾ ਪਿਆਰ ਹੈ ਪਤੀ ਪਰਮੇਸ਼ਰ ਦੇ ਨਾਲੋਂ ਟੁੱਟ ਕੇ ਉਸ ਜੀਵ ਰੂਪੀ ਇਸਤਰੀ ਦਾ ਸੰਸਾਰੀ ਰਿਸ਼ਤਿਆਂ ਦੇ ਵਿੱਚ ਉਹ ਦਿਨ ਰਾਤ ਮਸਤ ਹੋ ਜਾਂਦਾ ਹੈ।
ਅੱਗੇ ਮਹਾਰਾਜ ਕਹਿੰਦੇ ਨੇ, ਭਾਦੋਂ ਭਰਮ ਭੁਲਾਣੀਆਂ, ਦੂਜੈ ਲੱਗਾ ਹੇਤ, ਲੱਖ ਸਿਗਾਰ ਬਣਾਇਆ ਕਾਰਜ ਨਾਹੀ ਕੇਤ। ਹੁਣ ਜਿਹੜੀ ਜੀਵ ਇਸਤਰੀ ਪਤੀ ਪਰਮੇਸ਼ਰ ਦੇ ਕਹਿਣੇ ਤੋਂ ਬਾਹਰ ਹੈ, ਸਤਿਗੁਰੂ ਮਹਾਰਾਜ ਕਹਿੰਦੇ ਭਾਵੇਂ ਉਹ ਆਪਣੇ ਤਨ ਦੇ ਉੱਪਰ ਜਿੰਨੇ ਮਰਜ਼ੀ ਮਹਿੰਗੇ ਕੱਪੜੇ ਪਾ ਲਵੇ, ਜਿੰਨੇ ਮਰਜ਼ੀ ਮਹਿੰਗੇ ਹਾਰ ਸ਼ਿੰਗਾਰ ਕਰ ਲਵੇ, ਜਿੰਨੇ ਮਰਜ਼ੀ ਮਹਿੰਗੇ ਆਪਣੇ ਸਰੀਰ ਤੇ ਗਹਿਣੇ ਸਜਾ ਲਵੇ, ਪਰ ਉਹ ਕਦੇ ਵੀ ਆਪਣੇ ਪਤੀ ਪਰਮੇਸ਼ਰ ਦੀ ਖੁਸ਼ੀ ਪ੍ਰਾਪਤ ਨਹੀਂ ਕਰ ਸਕਦੀ। ਮਹਾਰਾਜ ਕਹਿੰਦੇ ਲੱਖ ਸ਼ਿੰਗਾਰ ਬਣਾਇਆ ਕਾਰਜ ਨਾਹੀ ਖੇਤ। ਕਹਿੰਦੇ ਉਹਦੇ ਕੀਤੇ ਹੋਏ ਲੱਖਾਂ ਹਾਰ ਸ਼ਿੰਗਾਰ ਵੀ ਕਿਸੇ ਕੰਮ ਦੇ ਨਹੀਂ ਹਨਾ। ਜਿਤ ਦਿਨ ਦੇਹ ਬਿਨਸਸੀ ਤਿਤ ਵੇਲੇ ਕਹਿਸਨ ਪ੍ਰੇਤ। ਜਿਹੜਾ ਇਹ ਸਾਡਾ ਸਰੀਰ ਰੂਪੀ ਭਾਂਡਾ ਹੈ ਨਾ, ਸਤਿਗੁਰੂ ਮਹਾਰਾਜ ਕਹਿੰਦੇ ਜਦੋਂ ਇਹਦੇ ਵਿੱਚੋਂ ਆਤਮਾ ਰੂਪੀ ਪੰਛੀ ਉਡਾਰੀ ਮਾਰ ਗਿਆ, ਤਿਤ ਵੇਲੇ ਕਹਿਸਨ ਪ੍ਰੇਤ, ਜਦੋਂ ਇਹ ਤੇਰਾ ਸਰੀਰ ਖਾਕ ਦੀ ਢੇਰੀ ਬਣ ਜਾਏਗਾ, ਮਿੱਟੀ ਦੀ ਢੇਰੀ ਬਣ ਜਾਏਗਾ, ਤਿਤ ਵੇਲੇ ਕਹਿਸਨ ਪ੍ਰੇਤ, ਉਦੋਂ ਤੇਰੇ ਆਪਣੇ ਜਾਨੋਂ ਪਿਆਰੇ, ਤੇਰੇ ਧੀਆਂ ਪੁੱਤਰ, ਰਿਸ਼ਤੇਦਾਰ, ਸਾਕ ਸੰਬੰਧੀ ਤੈਨੂੰ ਪ੍ਰੇਤ ਕਹਿ ਕੇ ਬੁਲਾਉਣਗੇ ਵੀ ਇਹ ਦੀ ਮੌਤ ਹੋ ਚੁੱਕੀ, ਇਹ ਗੁਜ਼ਰ ਚੁੱਕਾ, ਇਹਨੂੰ ਹੁਣ ਘਰ ਵਿੱਚ ਰੱਖਣ ਦੀ ਲੋੜ ਨਹੀਂ, ਇਹਨੂੰ ਸ਼ਮਸ਼ਾਨ ਭੂਮੀ ਦੇ ਵਿੱਚ ਲਿਜਾ ਕੇ ਸਾੜ ਦਿੱਤਾ ਜਾਵੇ। ਸਤਿਗੁਰੂ ਮਹਾਰਾਜ ਕਹਿੰਦੇ ਇਹ ਹਾਲਾਤ ਤੇਰੇ ਨਾਲ ਜ਼ਿੰਦਗੀ ਦੇ ਅੰਦਰ ਬਣਨੇ ਨੇ। ਤਿਤ ਵੇਲੇ ਕਹਿਸਨ ਪ੍ਰੇਤ, ਫਿਰ ਤੇਰੇ ਜਾਨੋਂ ਪਿਆਰੇ ਆਪਣੇ ਤੇਰੇ ਧੀਆਂ ਪੁੱਤਰ, ਰਿਸ਼ਤੇਦਾਰ, ਸਾਕ ਸੰਬੰਧੀ ਤੈਨੂੰ ਪ੍ਰੇਤ ਕਹਿ ਕੇ ਬੁਲਾਉਣਗੇ। ਜਦੋਂ ਤੇਰੇ ਸਰੀਰ ਦੇ ਵਿੱਚੋਂ ਇਹ ਆਤਮਾ ਰੂਪੀ ਪੰਛੀ ਉਡਾਰੀ ਮਾਰ ਗਿਆ, ਭਾਵ ਤੇਰੀ ਜਦੋਂ ਸੰਸਾਰ ਅੰਦਰ ਮੌਤ ਹੋ ਗਈ। ਪਾਤਸ਼ਾਹ ਕਹਿੰਦੇ ਪਕੜ ਚਲਾਇਣ ਦੂਤ ਜਾਮਾ, ਕਿਸੈ ਨਾ ਦੇਨੀ ਭੇਟ। ਸਤਿਗੁਰੂ ਮਹਾਰਾਜ ਨੇ ਬੜੀ ਸੋਹਣੀ ਉਦਾਹਰਨ ਦਿੱਤੀ ਹੈ। ਹਰ ਬੰਦਾ ਕਹਿੰਦਾ ਮੈਂ ਜ਼ਿੰਦਗੀ ਦੇ ਅੰਦਰ, ਦੁਨੀਆ ਦੇ ਅੰਦਰ ਅਜੇ ਬੜਾ ਸਮਾਂ ਜ਼ਿੰਦਗੀ ਜਿਉਂ ਕੇ ਜਾਣੀ ਹੈ। ਉਹਦੇ ਮਨ ਦਾ ਇੱਕ ਭਰਮ ਹੈ, ਇੱਕ ਭੁਲੇਖਾ ਜਿਹੜਾ ਸਤਿਗੁਰੂ ਨੇ ਬਾਣੀ ਦੇ ਅੰਦਰ ਦੂਰ ਕੀਤਾ ਹੈ। ਪਾਤਸ਼ਾਹ ਕਹਿੰਦੇ ਨੇ ਹਰ ਨਾਮ ਜਪਦਿਆਂ ਖਿਨ ਢਿੱਲਣਾ ਕੀਜੈ ਮੇਰੀ ਜਿੰਦੜੀਏ, ਮਤ ਕੇ ਜਾਪੈ ਸਾ ਆਵੈ ਕੈ ਨਾ ਆਵੈ RAM। ਪਾਤਸ਼ਾਹ ਕਹਿੰਦੇ ਤੇਰੇ ਮਨ ਦਾ ਬਹੁਤ ਵੱਡਾ ਭਰਮ ਹੈ, ਤੇਰੇ ਮਨ ਦਾ ਬਹੁਤ ਵੱਡਾ ਭੁਲੇਖਾ ਹੈ, ਮੈਂ ਅਜੇ ਬਹੁਤ ਲੰਮੀ ਜ਼ਿੰਦਗੀ ਜਿਉਣੀ ਹੈ। ਪਰ ਸਤਿਗੁਰੂ ਮਹਾਰਾਜ ਕਹਿੰਦੇ ਪਿਆਰਾ ਯਾਦ ਰੱਖੀ, ਜੇ ਸਾਹ ਆਇਆ ਤੇ ਤੂੰ ਸੰਸਾਰ ਅੰਦਰ ਜਿਉਂਦਾ ਹੈ। ਹਮ ਆਦਮੀ ਹਾਂ ਇੱਕਦਮੀ ਮੋਹਲਤ ਮੋਹਤ ਨਾ ਜਾਣਾ। ਜੇ ਸਾਹ ਆਇਆ ਤੇ ਬੰਦਾ ਸੰਸਾਰ ਅੰਦਰ ਹੈ, ਜੇ ਸਾਹ ਵਾਪਸ ਨਾ ਆਇਆ ਤੇ ਖਾਕ ਦੀ ਮਿੱਟੀ ਦੀ ਢੇਰੀ ਹੈ। ਪਾਤਸ਼ਾਹ ਕਹਿੰਦੇ ਪਕੜ ਚਲਾਇਣ ਦੂਤ ਜਮ, ਕਿਸੇ ਨਾ ਦੇਨੀ ਭੇਤ। ਜਦੋਂ ਸੰਸਾਰ ਤੋਂ ਬੰਦੇ ਦੀ ਮੌਤ ਹੁੰਦੀ, ਸੰਸਾਰ ਤੋਂ ਸਰੀਰ ਕਰਕੇ ਜਾਂਦਾ ਹੈ ਨਾ ਇਨਸਾਨ, ਤੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਪਾਤਸ਼ਾਹ ਕਹਿੰਦੇ ਫਿਰ ਕਿਸੇ ਨੂੰ ਜਮ ਕੋਈ ਵੀ ਪਤਾ ਨਹੀਂ ਦੱਸਦੇ, ਉਹਨੂੰ ਕਿਹੜੇ ਖੂਹ ਵਿੱਚ ਲਿਜਾ ਕੇ ਸੁੱਟ ਦਿੰਦੇ ਹਨ। ਛੱਡ ਖੜੋਤੇ ਖਿਨੈ ਮਾਹੇ, ਜਿਨ ਸਿਉ ਲੱਗਾ ਹੇਤ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਕਹਿੰਦੇ ਪਿਆਰਾ ਇੱਕ ਗੱਲ ਯਾਦ ਰੱਖੀ, ਜਿਹੜੇ ਤੂੰ ਕਹਿੰਦਾ ਨਾ ਮੇਰੇ ਧੀਆਂ, ਮੇਰੇ ਪੁੱਤਰ, ਮੇਰੇ ਚਾਚੇ ਦੇ ਪੁੱਤਰ, ਮੇਰੇ ਰਿਸ਼ਤੇਦਾਰ, ਮੇਰੇ ਭੈਣ ਭਾਈ, ਮੇਰੇ ਸਾਕ ਸੰਬੰਧੀ, ਸਤਿਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਜਦੋਂ ਤੂੰ ਸੰਸਾਰ ਵਿੱਚ ਤੋਂ ਸਰੀਰ ਕਰਕੇ ਚਲਾ ਗਿਆ ਨਾ, ਉਦੋਂ ਸ਼ਮਸ਼ਾਨ ਭੂਮੀ ਅੰਦਰ ਇਹਨਾਂ ਸਾਰਿਆਂ ਨੇ ਦੂਰ ਹੋ ਕੇ ਖੜ ਜਾਣਾ। ਜਿਨ ਸੋ ਲੱਗਾ ਹੇਤ, ਹੇਤ ਦਾ ਅਰਥ ਹੁੰਦਾ ਪਿਆਰ, ਜਿਨ੍ਹਾਂ ਦੇ ਨਾਲ ਤੂੰ ਸਾਰੀ ਜ਼ਿੰਦਗੀ ਪਿਆਰ ਬਣਾ ਕੇ ਰੱਖਿਆ, ਜਿਨ੍ਹਾਂ ਨੂੰ ਆਪਣੇ ਸਮਝਦਾ ਰਿਹਾ, ਯਾਦ ਰੱਖੀ ਇਹਨਾਂ ਨੇ ਤੇਰੇ ਕਿਸੇ ਨੇ ਸਾਥ ਨਹੀਂ ਦੇਣਾ। ਇਹ ਸੰਸਾਰ ਦੇ ਅੰਦਰ ਸਾਰੇ ਲੋੜਾਂ ਦੇ ਰਿਸ਼ਤੇ ਨੇ। ਪਾਤਸ਼ਾਹ ਕਹਿੰਦੇ ਜਿਨ ਸੋ ਲੱਗਾ ਹੇਤ, ਇਸ ਜਿਨ੍ਹਾਂ ਦੇ ਨਾਲ ਤੂੰ ਸਾਰੀ ਜ਼ਿੰਦਗੀ ਪਿਆਰ ਬਣਾ ਕੇ ਰੱਖਿਆ, ਇਹ ਸਾਰੇ ਲੋੜਾਂ ਦੇ ਰਿਸ਼ਤੇ ਹਨ। ਹੱਥ ਮਰੋੜੈ ਤਨ ਕਪੈ, ਸਿਆਉ ਹੋਆ ਸੇਤਾ। ਜਦੋਂ ਬੰਦੇ ਦਾ ਪਾਤਸ਼ਾਹ ਮਹਾਰਾਜ ਕਹਿੰਦੇ ਅਖੀਰਲਾ ਸਮਾਂ ਆਉਂਦਾ ਨਾ, ਉਹਦੇ ਸਰੀਰ ਤੇ ਇੱਕ ਰੰਗ ਆਉਂਦਾ, ਇੱਕ ਰੰਗ ਜਾਂਦਾ, ਉਹਦਾ ਸਰੀਰ ਜਿਹੜਾ ਹੈ ਉਹ ਚਿੱਟਾ ਹੋਣਾ ਸ਼ੁਰੂ ਹੋ ਜਾਂਦਾ ਹੈ। ਪਾਤਸ਼ਾਹ ਕਹਿੰਦੇ ਹੱਥ ਮਰੋੜੈ ਤਨ ਕਪੈ, ਦਿਨ ਰਾਤ ਉਹਦੇ ਜਿਹੜੇ ਹੱਥ ਕੰਬਦੇ ਨੇ, ਦਿਨ ਰਾਤ ਉਹਦਾ ਤਨ ਸਰੀਰ ਕੰਬਣ ਲੱਗ ਜਾਂਦਾ ਹੈ, ਘੁੰਡ ਮੁੜਨੇ ਸ਼ੁਰੂ ਹੋ ਜਾਂਦੇ ਨੇ। ਸਿਆਹ ਹੋਆ ਸੇਤ, ਕਹਿੰਦੇ ਉਹਦਾ ਜਿਹੜਾ ਸਰੀਰ ਹੈ ਹੌਲੀ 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 ਜਿਵੇਂ ਉਹ ਮੌਤ ਦੇ ਮੂੰਹ ਵੱਲ ਜਾਂਦਾ, ਉਹ ਸੰਸਾਰੀ ਜੀਵ ਦਾ ਜਿਹੜਾ ਸਰੀਰ ਹੈ, ਪਾਤਸ਼ਾਹ ਮਹਾਰਾਜ ਕਹਿੰਦੇ ਨੇ ਸੁਆਹ ਵਰਗਾ ਉਹ ਕਾਲਾ ਹੋ ਜਾਂਦਾ, ਇੱਕ ਰੰਗ ਆਉਂਦਾ, ਇੱਕ ਰੰਗ ਉਹਦੇ ਸਰੀਰ ਤੇ ਜਾਂਦਾ ਹੈ। ਜਿਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਜਿਹੋ ਜਿਹਾ ਜੀਵ ਸੰਸਾਰ ਤੇ ਜੀਵ ਬੀਜਦਾ ਹੈ, ਉਹੋ ਜਿਹਾ ਉਹਨੂੰ ਸੰਸਾਰ ਦੇ ਅੰਦਰ ਪ੍ਰਾਪਤ ਹੋ ਜਾਂਦਾ ਹੈ। ਜੇ ਕੋਈ ਬੰਦਾ ਇਹ ਕਹੇ ਵੀ ਮੈਂ ਦੁਨੀਆ ਦੇ ਅੰਦਰ ਅੱਜ ਕਿਸੇ ਦੇ ਬੱਚੇ ਨੂੰ, ਕਿਸੇ ਦੇ ਪਰਿਵਾਰ ਨੂੰ, ਕਿਸੇ ਦੇ ਧੀ ਪੁੱਤ ਨੂੰ ਮਾੜੀ ਸੰਗਤ ਦੇ ਕੇ, ਮਾੜੀ ਸੰਗਤ ਦੇ ਨਾਲ ਜੋੜ ਕੇ ਤੇ ਆਪਣੇ ਬੱਚਿਆਂ ਨੂੰ ਖੁਸ਼ੀ ਦੇ ਸਕਦਾ, ਯਾਦ ਰੱਖਿਆ ਜੇ ਕਦੇ ਵੀ ਐਸਾ ਦੁਨੀਆ ਦੇ ਅੰਦਰ ਨਹੀਂ ਹੁੰਦਾ।
ਭਾਈ ਗੁਰਦਾਸ ਜੀ ਦਾ ਇੱਕ ਬੜਾ ਪਿਆਰਾ ਬਚਨ ਆਉਂਦਾ ਹੈ ਆਪਣੀਆਂ ਵਾਰਾਂ ਦੇ ਅੰਦਰ। ਭਾਈ ਗੁਰਦਾਸ ਜੀ ਕਹਿੰਦੇ ਨੇ, ਕੁਦਰਤ ਦਾ ਇੱਕ ਸੁਭਾਅ ਹੈ ਵੀ ਜੇ ਤੁਸੀਂ ਇੱਕ ਗੁਣਾ ਕਿਸੇ ਨੂੰ ਦੁੱਖ ਦਿੰਦੇ ਹੋ ਤੇ 10 ਗੁਣਾ ਕੁਦਰਤ ਉਹ ਦੁੱਖ ਵਾਪਸ ਤੁਹਾਡੀ ਝੋਲੀ ਦੇ ਵਿੱਚ ਪਾਉਂਦੀ ਹੈ। ਪਿਆਰੋ, ਜੇ ਅੱਜ ਕਿਸੇ ਦੇ ਬੱਚੇ ਨੂੰ ਮਾੜੀ ਸੰਗਤ ਤੇ, ਮਾੜੇ ਨਸ਼ੇ ਤੇ, ਪਿਆਰੋ ਅੱਜ ਕਿਸੇ ਨੂੰ ਮਾੜੇ ਰਸਤੇ ਤੇ ਤੋਰਦੇ ਹੋ, ਯਾਦ ਰੱਖਿਆ ਜੇ ਕੱਲ ਨੂੰ ਤੁਹਾਡੇ ਅੱਗੇ ਆਉਣ ਚਾਹੇ ਭਾਵੇਂ ਉਹ ਨਾ ਆਉਣ, ਪਰ ਤੁਹਾਡੀ ਔਲਾਦ ਦੇ ਅੱਗੇ ਕੀਤੇ ਮਾੜੇ ਕਰਮ ਜ਼ਰੂਰ ਆਉਣਗੇ। ਇਹੀ ਸਤਿਗੁਰੂ ਅਰਜਨ ਦੇਵ ਮਹਾਰਾਜ ਸਮਝਾ ਰਹੇ ਨੇ। ਪਾਤਸ਼ਾਹ ਕਹਿੰਦੇ, ਜਿਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਜਿਵੇਂ ਦਾ ਸੰਸਾਰ ਤੇ ਜੀਵ ਬੀਜ ਬੀਜਦਾ, ਉਸੇ ਤਰ੍ਹਾਂ ਦਾ ਉਹਨੂੰ ਜਿਹੜਾ ਉਹ ਫਲ ਕੁਦਰਤ ਬਖਸ਼ਿਸ਼ ਕਰਕੇ ਉਹਦੀ ਝੋਲੀ ਵਿੱਚ ਪਾਉਂਦੀ ਹੈ। ਨਾਨਕ ਪ੍ਰਭ ਸਰਨਾਗਤੀ, ਚਰਨ ਬੋਹਿਥ ਪ੍ਰਭ ਦੇਤਾ। ਪਾਤਸ਼ਾਹ ਮਹਾਰਾਜ ਕਹਿੰਦੇ ਨੇ, ਉਹ ਜੀਵ ਜਿਹੜਾ ਪਰਮੇਸ਼ਰ ਦੇ ਚਰਨਾਂ ਦੇ ਨਾਲ ਜੁੜ ਜਾਂਦਾ, ਜਿਹਦੇ ਤੇ ਗੁਰੂ ਕਿਰਪਾ ਕਰ ਦਿੰਦਾ ਹੈ। ਨਾਨਕ ਪ੍ਰਭ ਸਰਨਾਗਤੀ, ਜਿਹੜੇ ਗੁਰੂ ਦੇ ਸ਼ਰਨ ਆ ਗਏ ਨੇ, ਚਰਨ ਬੋਹਿਥ ਪ੍ਰਭ ਦੇਤ, ਉਹ ਇਸ ਭਵ ਸਾਗਰ ਦੇ ਇੱਕ ਕੰਢੇ ਤੋਂ ਦੂਸਰੇ ਕੰਢੇ ਪਾਰ ਹੋ ਜਾਂਦੇ ਨੇ। ਪਾਤਸ਼ਾਹ ਮਹਾਰਾਜ ਕਹਿੰਦੇ, ਜਿਹੜੇ ਨਾਮ ਦੇ ਜਹਾਜ਼ ਵਿੱਚ ਸਵਾਰ ਹੋ ਜਾਂਦੇ ਹਨ, ਸੇ ਭਾਦੋਏ ਨਰਕ ਨਾ ਪਾਈਐ, ਗੁਰ ਰੱਖਣ ਵਾਲਾ ਹੇਤ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਸਤਿਗੁਰੂ ਜੀ ਅਖੀਰ ਦੇ ਵਿੱਚ ਭਾਦੋਂ ਮਹੀਨੇ ਦੇ ਪਰਥਾਏ ਸਤਿਗੁਰੂ ਨੇ ਜੋ ਪਾਵਨ ਸ਼ਬਦ ਉਚਾਰਨ ਕੀਤਾ ਨਾ, ਮਹਾਰਾਜ ਕਹਿੰਦੇ, ਪੁੱਤਰ ਇੱਕ ਗੱਲ ਯਾਦ ਰੱਖੀ, ਸੇ ਭਾਦੋਏ ਨਰਕ ਨਾ ਪਾਈਐ, ਗੁਰ ਰੱਖਣ ਵਾਲਾ ਹੇਤ। ਕਹਿੰਦੇ ਉਹਨਾਂ ਨੂੰ ਜ਼ਿੰਦਗੀ ਦੇ ਅੰਦਰ ਸੰਸਾਰੀ ਜਿਹੜੇ ਨਰਕ ਨੇ, ਉਹਨਾਂ ਨੂੰ ਲੋਕ ਤੇ ਪਰਲੋਕ ਦੇ ਵਿੱਚ ਕਦੇ ਨਰਕਾਂ ਦਾ ਸਾਹਮਣਾ ਨਹੀਂ ਕਰਨਾ ਪੈਂਦਾ, ਨਰਕਾਂ ਦੀ ਢੋਈ ਨਹੀਂ ਮਿਲਦੀ। ਗੁਰ ਰੱਖਣ ਵਾਲਾ ਹੇਤ, ਜਿਹਦੇ ਤੇ ਮੇਰਾ ਗੁਰੂ ਆਪ ਮਿਹਰ ਭਰਿਆ ਹੱਥ ਰੱਖਦਾ ਹੈ, ਉਹ ਲੋਕ ਦੇ ਵਿੱਚ ਵੀ ਸੁੱਖ ਤੇ ਆਨੰਦ ਮਾਣਦੇ ਨੇ, ਉਹ ਪਰਲੋਕ ਦੇ ਵਿੱਚ ਵੀ ਆਨੰਦ ਮਾਣਦੇ ਹੈ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਪਿਆਰੋ।